ਸਵਾਗਤ ਹੈ ਆਪ ਜੀ ਦਾ ਸਫ਼ਰ-ਏ-ਵਿਰਾਸਤ ਚੈਨਲ ਉੱਤੇ ਅਤੇ ਮੈਂ ਹਾਂ ਡਾਕਟਰ ਕੁਲਬੀਰ ਕੌਰ। ਅੱਜ ਆਪਾਂ ਸੰਗਰਾਂਦ ਦੇ ਸੰਬੰਧ ਵਿੱਚ ਵਿਚਾਰ ਚਰਚਾ ਕਰਾਂਗੇ। ਸੰਗਰਾਂਦ ਤੋਂ ਕੀ ਭਾਵ ਹੈ ਅਤੇ ਸਿੱਖ ਧਰਮ ਵਿੱਚ ਇਸ ਦਾ ਕੀ ਮਹੱਤਵ ਹੈ? ਕੀ ਇਹ ਦਿਹਾੜਾ ਦੂਜਿਆਂ ਦਿਹਾੜਿਆਂ ਨਾਲੋਂ ਵਿਸ਼ੇਸ਼ ਅਥਵਾ ਪਵਿੱਤਰ ਹੈ? ਜੇਕਰ ਨਹੀਂ ਤਾਂ ਸਾਡੇ ਵਿੱਚ ਇਹ ਕਿਵੇਂ ਪ੍ਰਚਲਿਤ ਹੋ ਗਿਆ? ਅੱਜ ਆਪਾਂ ਇਹਨਾਂ ਪ੍ਰਸ਼ਨਾਂ ਬਾਰੇ ਗੁਰਬਾਣੀ ਦੇ ਆਧਾਰ ਤੇ ਵਿਚਾਰ ਚਰਚਾ ਕਰਾਂਗੇ। 12 ਮਹੀਨਿਆਂ ਦੇ ਇੱਕ ਸਾਲ ਵਿੱਚ 6 ਰੁੱਤਾਂ ਆਉਂਦੀਆਂ ਹਨ। ਜਿਸ ਦਿਨ ਮਹੀਨਾ ਸ਼ੁਰੂ ਹੁੰਦਾ ਉਸ ਨੂੰ ਸੰਗਰਾਂਦ ਕਿਹਾ ਜਾਂਦਾ ਹੈ। ਇਸ ਦਾ ਸੰਬੰਧ ਸੂਰਜ ਦੇ ਨਾਲ ਹੈ। ਸੰਗਰਾਂਦ ਸ਼ਬਦ ਸੰਸਕ੍ਰਿਤ ਦੇ ਸੰਕ੍ਰਾਂਤੀ ਸ਼ਬਦ ਦਾ ਪੰਜਾਬੀ ਤਦਭਵ ਹੈ। ਇਸ ਦਾ ਅਰਥ ਹੈ ਉਹ ਦਿਨ ਜਿਸ ਦਿਨ ਸੂਰਜ ਭਾਰਤੀ ਜੋਤਿਸ਼ ਅਨੁਸਾਰ ਨਵੀਂ ਰਾਸ਼ੀ ਵਿੱਚ ਪ੍ਰਵੇਸ਼ ਕਰੇ। ਇਹ ਹਰ ਭਾਰਤੀ ਸੂਰਜੀ ਮਹੀਨੇ ਦਾ ਪਹਿਲਾ ਦਿਨ ਹੁੰਦਾ ਹੈ। ਸੂਰਜ ਦੀ ਰਾਸ਼ੀ ਭਾਵ ਸੂਰਜ ਦੀ ਗਤੀ। ਸੂਰਜ ਇੱਕ ਰਾਸ ਤੋਂ ਦੂਜੀ ਰਾਸ ਵਿੱਚ ਪ੍ਰਵੇਸ਼ ਕਰਦਾ ਹੈ। ਉਸ ਸੰਕ੍ਰਾਂਤੀ ਭਾਵ ਪਰਿਵਰਤਨ ਨਾਲ ਨਵਾਂ ਮਹੀਨਾ ਸ਼ੁਰੂ ਹੁੰਦਾ ਹੈ। ਜਿਹੜੇ ਲੋਕ ਸੂਰਜ ਦੀ ਪੂਜਾ ਕਰਦੇ ਹਨ, ਉਹ ਇਸ ਦਿਨ ਨੂੰ ਬੜਾ ਪਵਿੱਤਰ ਦਿਨ ਸਮਝਦੇ ਹਨ। ਇਸ ਦੀ ਪੂਜਾ ਅਤੇ ਪ੍ਰਾਰਥਨਾ ਕਰਦੇ ਹਨ ਕਿ ਹੇ ਸੂਰਜ ਦੇਵਤਾ, ਸਾਡਾ ਇਹ ਮਹੀਨਾ ਸੁੱਖੀ ਸਾਂਦੀ ਲੰਘਾਵੀਂ। ਹੁਣ ਇੱਥੇ ਆਪਾਂ ਸੂਰਜ ਦੀ ਰਾਸ਼ੀ ਬਾਰੇ ਗੱਲ ਕਰਾਂਗੇ। ਸੂਰਜ ਦੀਆਂ 12 ਰਾਸ਼ੀਆਂ ਹੁੰਦੀਆਂ ਹਨ, ਜਿਨ੍ਹਾਂ ਦੇ ਆਧਾਰ ਤੇ 12 ਹੀ ਮਹੀਨੇ ਮਿੱਥੇ ਗਏ ਹਨ। ਜਿਵੇਂ ਮੇਖ ਰਾਸ਼ੀ ਦੇ ਆਧਾਰ ਤੇ ਚੇਤ ਦਾ ਮਹੀਨਾ, ਵ੍ਰਿਸ਼ਭ ਰਾਸ਼ੀ ਦੇ ਆਧਾਰ ਤੇ ਵਿਸਾਖ ਦਾ ਮਹੀਨਾ, ਮਿਥੁਨ ਰਾਸ਼ੀ ਦੇ ਆਧਾਰ ਤੇ ਜੇਠ ਦਾ ਮਹੀਨਾ, ਕਰਕ ਦੇ ਆਧਾਰ ਤੇ ਹਾੜ, ਸਿੰਘ ਰਾਸ਼ੀ ਦੇ ਆਧਾਰ ਤੇ ਸਾਉਣ ਦਾ ਮਹੀਨਾ, ਕੰਨਿਆ ਰਾਸ਼ੀ ਦੇ ਆਧਾਰ ਤੇ ਭਾਦਰੋਂ, ਤੁਲਾ ਦੇ ਆਧਾਰ ਤੇ ਅੱਸੂ ਦਾ ਮਹੀਨਾ, ਵ੍ਰਿਸ਼ਚਿਕ ਦੇ ਆਧਾਰ ਤੇ ਕੱਤਕ ਦਾ ਮਹੀਨਾ, ਧਨ ਰਾਸ਼ੀ ਦੇ ਆਧਾਰ ਤੇ ਮੱਘਰ ਦਾ ਮਹੀਨਾ, ਮਕਰ ਰਾਸ਼ੀ ਦੇ ਆਧਾਰ ਤੇ ਪੋਹ ਦਾ ਮਹੀਨਾ, ਕੁੰਭ ਰਾਸ਼ੀ ਦੇ ਆਧਾਰ ਤੇ ਮਾਘ ਦਾ ਮਹੀਨਾ ਅਤੇ ਮੀਨ ਰਾਸ਼ੀ ਦੇ ਆਧਾਰ ਤੇ ਫੱਗਣ ਦਾ ਮਹੀਨਾ। ਇਸ ਤਰ੍ਹਾਂ 12 ਰਾਸ਼ੀਆਂ ਦੇ ਆਧਾਰ ਤੇ 12 ਮਹੀਨਿਆਂ ਦੇ ਨਾਮ ਮਿੱਥੇ ਗਏ ਹਨ ਅਤੇ ਇਹ ਰਾਸ਼ੀਆਂ ਸੂਰਜ ਦੀ ਗਤੀ ਦੇ ਆਧਾਰ ਨਾਲ ਸੰਬੰਧਿਤ ਹਨ ਅਤੇ ਜਦੋਂ ਸੂਰਜ ਆਪਣੀ ਇੱਕ ਗਤੀ ਨੂੰ ਪੂਰਿਆਂ ਕਰ ਲੈਂਦਾ ਹੈ ਤਾਂ ਉਹਨੂੰ ਇੱਕ ਰਾਸ਼ੀ ਦਾ ਨਾਮ ਦਿੱਤਾ ਜਾਂਦਾ ਹੈ ਅਤੇ ਜਦੋਂ ਦੂਜੀ ਰਾਸ਼ੀ ਵਿੱਚ ਪ੍ਰਵੇਸ਼ ਕਰਦਾ ਹੈ, ਉਹਨੂੰ ਨਵੇਂ ਮਹੀਨੇ ਦਾ ਨਾਮ ਦਿੱਤਾ ਜਾਂਦਾ ਹੈ। ਇਸ ਮਹੀਨੇ ਦੇ ਪਰਿਵਰਤਨ ਨੂੰ ਸੰਸਕ੍ਰਿਤ ਦੇ ਸ਼ਬਦ ਸੰਕ੍ਰਾਂਤੀ ਵਜੋਂ ਜਾਣਿਆ ਜਾਂਦਾ ਹੈ, ਜਿਸ ਤੋਂ ਭਾਵ ਹੈ ਬਦਲਾਵ ਜਾਂ ਪਰਿਵਰਤਨ, ਅਤੇ ਇਹ ਸੰਕ੍ਰਾਂਤੀ ਹੌਲੀ-ਹੌਲੀ ਸੰਕ੍ਰਾਂਤ ਅਤੇ ਪਿੱਛੋਂ ਪੰਜਾਬੀ ਵਿੱਚ ਸੰਗਰਾਂਦ ਸ਼ਬਦ ਵਜੋਂ ਆਉਂਦੀ ਹੈ, ਜਿਸ ਦੇ ਆਧਾਰ ਤੇ 12 ਮਹੀਨਿਆਂ ਦੇ ਨਾਮ ਜਿਹੜੇ ਨੇ ਉਹ ਰੱਖੇ ਗਏ ਹਨ। ਜਿਸ ਤਰ੍ਹਾਂ ਸਾਡੇ ਪੁਰਖਿਆਂ ਨੇ ਸੂਰਜੀ ਚੱਕਰ ਦੇ ਆਧਾਰ ਤੇ ਦਿਨ ਦੇ 12 ਘੰਟੇ ਅਤੇ 12 ਹੀ ਰਾਤ ਦੇ ਘੰਟੇ ਮਿਥੇ, 7 ਦਿਨਾਂ ਦਾ ਹਫ਼ਤਾ ਬਣਾਇਆ, 4 ਹਫ਼ਤੇ ਦਾ ਇੱਕ ਮਹੀਨਾ ਅਤੇ 12 ਮਹੀਨਿਆਂ ਦਾ ਇੱਕ ਸਾਲ ਮਿਥਿਆ ਗਿਆ। ਫਿਰ ਹਰ ਮਹੀਨੇ ਦਾ ਨਾਮ ਵੱਖਰਾ ਵੱਖਰਾ ਰੱਖਿਆ ਗਿਆ। ਗੁਰਮਤਿ ਅਨੁਸਾਰ ਪਹਿਲਾ ਮਹੀਨਾ ਚੇਤ, ਚੇਤ ਦੇ ਮਹੀਨੇ ਤੋਂ ਹੀ ਨਵੇਂ ਸਾਲ ਦੀ ਆਰੰਭਤਾ ਜਿਹੜੀ ਆ ਉਹ ਹੁੰਦੀ ਹੈ। ਹਰ ਮਹੀਨੇ ਸੂਰਜ ਜਦੋਂ ਪ੍ਰਕਿਰਤਿਕ ਤੌਰ ਤੇ ਆਪਣੇ ਵਿੱਚ ਬਦਲਾਵ ਲਿਆਉਂਦਾ ਹੈ ਤਾਂ ਉਸ ਹਿਸਾਬ ਨਾਲ ਹੀ ਮਹੀਨੇ ਬਣਾਏ ਗਏ ਹਨ। ਗੁਰੂ ਗ੍ਰੰਥ ਸਾਹਿਬ ਵਿੱਚ ਦੋ ਬਾਰਾਮਾਹਾ ਹਨ, ਇੱਕ ਮਾਝ ਰਾਗ ਵਿੱਚ ਗੁਰੂ ਅਰਜਨ ਸਾਹਿਬ ਦਾ ਉਚਾਰਿਆ ਹੋਇਆ ਅਤੇ ਦੂਜਾ ਤੁਖਾਰੀ ਰਾਗ ਵਿੱਚ ਗੁਰੂ ਨਾਨਕ ਸਾਹਿਬ ਜੀ ਦਾ ਉਚਾਰਨ ਕੀਤਾ ਹੋਇਆ। ਬਾਰਾਮਾਹਾ ਲੋਕ ਕਾਵਿ ਦਾ ਇੱਕ ਰੂਪ ਹੈ, ਜਿਸ ਵਿੱਚ 12 ਮਹੀਨਿਆਂ ਦੇ ਆਧਾਰ ਉੱਤੇ ਕਾਵਿ ਸਿਰਜਣਾ ਕੀਤੀ ਗਈ ਹੁੰਦੀ ਹੈ। ਗੁਰੂ ਗ੍ਰੰਥ ਸਾਹਿਬ ਵਿੱਚ ਰੁੱਤਾਂ ਦੇ ਆਧਾਰ ਤੇ ਕੇਵਲ ਬਾਰਾਮਾਹ ਹੀ ਨਹੀਂ, ਬਲਕਿ ਦਿਨ, ਰੈਣ, ਥਿੱਤੀ, ਵਾਰ, ਸੱਤ ਅਤੇ ਰੁੱਤੀ ਦੇ ਸਿਰਲੇਖਾਂ ਹੇਠਾਂ ਵੀ ਬਾਣੀ ਉਚਾਰਨ ਕੀਤੀ ਗਈ ਹੈ। ਗੁਰੂ ਗ੍ਰੰਥ ਸਾਹਿਬ ਵਿੱਚ ਕਿਸੇ ਵੀ ਸ਼ਬਦ ਵਿੱਚ ਕਿਸੇ ਵੀ ਦਿਨ ਬਾਰੇ ਇਹ ਨਹੀਂ ਆਖਿਆ ਗਿਆ ਕਿ ਇਹ ਦਿਨ ਆਪਣੇ ਆਪ ਵਿੱਚ ਚੰਗਾ ਹੈ ਜਾਂ ਇਹ ਮਾੜਾ ਹੈ। ਹਾਂ, ਇਹ ਜ਼ਰੂਰ ਆਖਿਆ ਹੈ ਕਿ ਆਮ ਸਧਾਰਨ ਦਿਨ ਨੂੰ ਚੰਗਾ ਅਥਵਾ ਸਫਲ ਕਿਵੇਂ ਬਣਾਇਆ ਜਾਵੇ। ਗੁਰੂ ਨਾਨਕ ਜੋਤ ਦੇ ਪੰਜਵੇਂ ਪ੍ਰਕਾਸ਼ ਇਸ ਸੰਬੰਧ ਵਿੱਚ ਫਰਮਾਉਂਦੇ ਹਨ, ਨਾਨਕ ਸੋਈ ਦਿਨਸ ਸੁਹਾਵੜਾ, ਜਿਤ ਪ੍ਰਭ ਆਵੇ ਚਿੱਤ, ਜਿਤ ਦਿਨ ਵਿਸਰੇ ਪਾਰ ਬ੍ਰਹਮ, ਫਿੱਟ ਭਲੇਰੀ ਰੁੱਤ। ਭਾਵ ਕਿ ਉਹੀ ਦਿਨ ਸੁਭਾਗਾ ਹੈ ਜਿਸ ਦਿਨ ਉਸ ਵਾਹਿਗੁਰੂ ਦੀ ਯਾਦ ਸਾਡੇ ਮਨ ਵਿੱਚ ਟਿਕਦੀ ਹੈ। ਗੁਰੂ ਗ੍ਰੰਥ ਸਾਹਿਬ ਵਿੱਚ ਸੰਗਰਾਂਦ ਸ਼ਬਦ ਭਾਵੇਂ ਕਿਧਰੇ ਵੀ ਨਹੀਂ ਆਇਆ, ਪਰ ਫਿਰ ਵੀ ਇਸ ਦਿਹਾੜੇ ਦੇ ਸੰਬੰਧ ਵਿੱਚ ਗੁਰਮਤਿ ਦੀ ਸੋਝੀ ਨਾ ਹੋਣ ਕਰਕੇ ਸਾਡੇ ਵਿੱਚ ਵੀ ਕਈ ਤਰ੍ਹਾਂ ਦੇ ਵਹਿਮ ਭਰਮ ਪ੍ਰਚਲਿਤ ਹਨ, ਜਿਵੇਂ ਕਿ ਮਹੀਨੇ ਦਾ ਨਾਮ ਇਸਤਰੀ ਦੇ ਮੂੰਹੋਂ ਨਹੀਂ ਸੁਣਨਾ ਚਾਹੀਦਾ, ਕਿਸੇ ਸਿਆਣੇ ਮਰਦ ਦੇ ਮੂੰਹੋਂ ਸੁਣਨਾ ਚਾਹੀਦਾ ਹੈ ਆਦਿ। ਪਰ ਸੰਗਰਾਂਦ ਦੇ ਸੰਬੰਧ ਵਿੱਚ ਇਹ ਕਿਹਾ ਜਾਂਦਾ ਹੈ ਕਿ ਪੰਜਵੇਂ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਸਮੇਂ ਕੁਝ ਸੰਗਤਾਂ ਨੇ ਗੁਰੂ ਜੀ ਨੂੰ ਬੇਨਤੀ ਕੀਤੀ ਕਿ ਗੁਰੂ ਜੀ, ਜਦੋਂ ਵੀ ਨਵੇਂ ਮਹੀਨੇ ਦੀ ਆਰੰਭਤਾ ਹੁੰਦੀ ਹੈ ਤਾਂ ਲੋਕ ਬ੍ਰਾਹਮਣਾਂ ਪੰਡਤਾਂ ਤੋਂ ਨਵੇਂ ਮਹੀਨੇ ਦਾ ਨਵਾਂ ਉਪਦੇਸ਼ ਸੁਣਨ ਲਈ ਜਾਂਦੇ ਹਨ। ਤੁਸੀਂ ਕਿਰਪਾ ਕਰੋ, ਤੁਸੀਂ ਆਪਣਾ ਉਪਦੇਸ਼ ਦੇਵੋ ਤਾਂ ਜੋ ਅਸੀਂ ਉਸ ਅਨੁਸਾਰ ਆਪਣੇ ਨਵੇਂ ਮਹੀਨੇ ਦੀ ਆਰੰਭਤਾ ਕਰੀਏ। ਗੁਰੂ ਅਰਜਨ ਦੇਵ ਜੀ ਨੇ ਕਿਹਾ ਕਿ ਇਸ ਸੰਬੰਧ ਵਿੱਚ ਤਾਂ ਪਹਿਲਾਂ ਹੀ ਗੁਰੂ ਨਾਨਕ ਪਾਤਸ਼ਾਹ ਦੀ ਬਾਣੀ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਹੈ, ਰਾਗ ਤੁਖਾਰੀ ਦੇ ਹੇਠ। ਪਰ ਸੰਗਤ ਨੇ ਬੇਨਤੀ ਕੀਤੀ ਕਿ ਨਹੀਂ ਗੁਰੂ ਜੀ, ਆਪ ਜੀ ਉਪਦੇਸ਼ ਦੇਵੋ ਸਾਨੂੰ। ਤਾਂ ਫਿਰ ਸੰਗਤਾਂ ਦੀ ਬੇਨਤੀ ਉੱਤੇ ਗੁਰੂ ਅਰਜਨ ਦੇਵ ਜੀ ਨੇ ਰਾਗ ਮਾਝ ਵਿੱਚ ਬਾਰਾਮਾਹ ਦੀ ਰਚਨਾ ਕੀਤੀ, ਜਿਸ ਬਾਣੀ ਦਾ ਪਾਠ ਹਰ ਮਹੀਨੇ ਦੀ ਆਰੰਭਤਾ ਸਮੇਂ ਕੀਤਾ ਜਾਂਦਾ ਹੈ। ਇਹ ਗੁਰੂ ਸਾਹਿਬ ਦਾ ਉਪਦੇਸ਼ ਹੈ ਕਿ ਹਰ ਮਹੀਨੇ ਹਰ ਸਿੱਖ ਇਸ ਨੂੰ ਪੜ੍ਹੇ, ਸੁਣੇ ਅਤੇ ਇਸ ਤੇ ਵਿਚਾਰ ਕਰੇ ਅਤੇ ਉਸ ਅਨੁਸਾਰ ਆਪਣਾ ਜੀਵਨ ਬਤੀਤ ਕਰੇ। ਹਰ ਮਹੀਨੇ ਅਲੱਗ ਉਪਦੇਸ਼ ਹੈ ਜੋ ਹਰ ਇੱਕ ਸਿੱਖ ਨੂੰ ਮੰਨਣਾ ਚਾਹੀਦਾ ਹੈ। ਪੰਜਵੇਂ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ ਮਾਝ ਰਾਗ ਵਿੱਚ ਬਾਰਾਮਾਹ ਬਾਣੀ ਦੁਆਰਾ ਸਿੱਖ ਦੇ ਆਤਮਿਕ ਵਿਕਾਸ ਲਈ ਉਪਦੇਸ਼ ਬਖਸ਼ਿਸ਼ ਕਰਦੇ ਨੇ ਕਿ ਕਿੰਜ ਇਹ ਬਾਹਰੀ ਤੌਰ ਤੇ ਮੌਸਮ ਮਹੀਨੇ ਤਬਦੀਲ ਹੁੰਦੇ ਨੇ ਤੇ ਹੇ ਜੀਵ, ਤੇਰੇ ਅੰਦਰ ਵੀ ਬਦਲਾਵ ਆਵੇ, ਸੰਸਾਰ ਤੋਂ ਅੱਗੇ ਨਿਰੰਕਾਰ ਦੇ ਨਾਲ ਤੇਰੀ ਸਾਂਝ ਬਣੇ। ਇਸ ਸਾਂਝ ਨੂੰ ਬਣਾਉਣ ਲਈ ਤੇਰੇ ਅੰਦਰ ਮਿਲਾਪ ਦਾ ਉਤਸ਼ਾਹ ਹੋਣਾ ਬਹੁਤ ਜ਼ਰੂਰੀ ਹੈ। ਹਰ ਮਹੀਨੇ ਦੇ ਉਪਦੇਸ਼ ਦੀ ਤਰ੍ਹਾਂ ਅੱਸੂ ਮਹੀਨੇ ਦੀ ਉਦਾਹਰਣ ਦੇ ਕੇ ਸਮਝਾਉਂਦੇ ਨੇ। ਅਸੁਨ ਪ੍ਰੇਮ ਉਮਾਹੜਾ ਕਿਉ ਮਿਲੀਏ ਹਰ ਜਾਏ। ਭਾਦਰੋਂ ਦੇ ਮਰੋੜੇ ਗਰਮੀ ਲੰਘਣ ਪਿੱਛੋਂ ਅੱਸੂ ਦੀ ਮਿੱਠੀ ਰੁੱਤ ਸ਼ੁਰੂ ਹੋਈ। ਇਸ ਰੁੱਤ ਵਿੱਚ ਮੇਰੇ ਅੰਦਰ ਪ੍ਰਭੂ ਪਤੀ ਦੇ ਮਿਲਾਪ ਦਾ ਉਛਾਲਾ ਆ ਰਿਹਾ, ਮਿਲਾਪ ਦੀ ਤਾਂਘ ਬਣੀ ਹੈ। ਹੇ ਜੀਵ ਬੇਨਤੀ ਕਰ, ਮਨ ਤਨ ਪਿਆਸ ਦਰਸ਼ਨ ਘਣੀ, ਕੋਈ ਆਣ ਮਿਲਾਵੇ ਮਾਏ। ਮੇਰੇ ਮਨ ਵਿੱਚ, ਮੇਰੇ ਤਨ ਵਿੱਚ ਪ੍ਰਭੂ ਪਰਮਾਤਮਾ ਦੇ ਦਰਸ਼ਨਾਂ ਦੀ ਬੜੀ ਪਿਆਸ ਲੱਗੀ ਹੋਈ ਹੈ। ਚਿੱਤ ਲੋਚਦਾ ਹੈ ਕੋਈ ਗੁਰੂ ਸੱਜਣ ਉਸ ਪ੍ਰਭੂ ਪਤੀ ਨੂੰ ਲਿਆ ਕੇ ਹਿਰਦੇ ਵਿੱਚ ਮਿਲਾ ਦੇਵੇ। ਕੋਈ ਜਨ ਹਰ ਸਿਉ ਦੇਵੇ ਜੋਰ, ਚਰਨ ਗਹੁ ਬਕ ਸੁਭ ਰਸਨਾ, ਦੀਜੇ ਪ੍ਰਾਨ ਅਕੋਰ। ਕੋਈ ਰੱਬ ਦਾ ਪਿਆਰਾ ਗੁਰੂ ਸੱਜਣ ਮੇਰੀ ਬਾਂਹ ਫੜ ਕੇ ਪ੍ਰਭੂ ਪਰਮਾਤਮਾ ਦੇ ਨਾਲ ਮਿਲਾ ਦੇਵੇ, ਮੈਂ ਆਪਣੇ ਪ੍ਰਾਣ ਵੀ ਉਸ ਦੇ ਚਰਨਾਂ ਵਿੱਚ ਭੇਟ ਕਰ ਦੇਵਾਂ। ਮਨ ਗੁਰੂ ਨੂੰ ਸੌਂਪ ਕੇ ਗੁਰਮਤਿ ਦੇ ਧਾਰਨੀ ਹੋ ਕੇ ਅੱਗੇ ਮਿਲਾਪ ਵਾਲੀ ਗੱਲ ਤੁਰਦੀ ਹੈ। ਸੰਤ ਸਹਾਈ ਪ੍ਰੇਮ ਕੇ ਹਉ ਤਿਨਕੇ ਲਾਗਾ ਪਾਏ। ਇਹ ਸੁਣ ਕੇ ਕਿ ਸੰਤ ਜਨ ਪੂਰਾ ਗੁਰੂ ਹਿਰਦੇ ਵਿੱਚ ਪ੍ਰੇਮ ਵਧਾਉਣ ਲਈ ਸਹਾਇਤਾ ਕਰਦੇ ਨੇ, ਮੈਂ ਉਹਨਾਂ ਗੁਰੂ ਚਰਨਾਂ ਵਿੱਚ ਜੁੜਦਾ ਹਾਂ। ਗੁਰੂ ਸ਼ਰਨ ਤੋਂ ਬਿਨਾਂ ਰੱਬ ਦੇ ਘਰ ਦਾ ਰਸਤਾ ਨਜ਼ਰ ਨਹੀਂ ਆ ਸਕਦਾ। ਵਿਨ ਪ੍ਰਭ ਕਿਉ ਸੁਖ ਪਾਈਐ, ਦੂਜੀ ਨਾਹੀ ਜਾਏ। ਪ੍ਰਭੂ ਤੋਂ ਬਿਨਾਂ ਸੁੱਖ ਆਨੰਦ ਨਹੀਂ ਮਿਲ ਸਕਦਾ, ਕਿਉਂਕਿ ਸੁੱਖ ਆਨੰਦ ਦੀ ਹੋਰ ਕੋਈ ਥਾਂ ਨਹੀਂ ਜਿੱਥੇ ਸਦੀਵੀ ਸੁੱਖ ਆਨੰਦ ਬਣਿਆ ਰਹੇ। ਜਿਨੀ ਚਾਖਿਆ ਪ੍ਰੇਮ ਰਸ, ਸੇ ਤ੍ਰਿਪਤ ਰਹੇ ਅਘਾਏ। ਜਿਨ੍ਹਾਂ ਵਡਭਾਗੀਆਂ ਨੇ ਪ੍ਰਭੂ ਪਿਆਰ ਦਾ ਸਵਾਦ, ਨਾਮ ਦਾ ਰਸ ਇੱਕ ਵਾਰੀ ਚੱਖ ਲਿਆ, ਉਹਨਾਂ ਨੂੰ ਮਾਇਆ ਦੇ ਪਦਾਰਥਾਂ ਦੇ ਸਵਾਦ ਭੁੱਲ ਜਾਂਦੇ ਹਨ। ਸੇ ਤ੍ਰਿਪਤ ਰਹੇ ਅਘਾਏ, ਉਹ ਮਾਇਆ ਦੇ ਪਦਾਰਥਾਂ ਵੱਲੋਂ ਰੱਜ ਜਾਂਦੇ ਹਨ। ਸਭੇ ਵਸਤੂ ਕੌੜੀਆਂ, ਸੱਚੇ ਨਾਉ ਮਿੱਠਾ। ਜਿਨ੍ਹਾਂ ਨੂੰ ਨਾਮ ਦਾ ਰਸ ਆ ਜਾਵੇ, ਫਿਰ ਦੁਨੀਆ ਦੇ ਪਦਾਰਥਾਂ ਦੇ ਸਵਾਦ ਉਹਨਾਂ ਨੂੰ ਫਿੱਕੇ ਲੱਗਦੇ ਹਨ। ਆਪ ਤਿਆਗ ਬੇਨਤੀ ਕਰੇ, ਲੇਹੋ ਪ੍ਰਭ ਲੜ ਲਾਏ। ਆਪਾ ਭਾਵ ਛੱਡ ਕੇ, ਮਨ ਦੀ ਮੱਤ ਤਿਆਗ ਕੇ ਉਹ ਸਦਾ ਅਰਦਾਸਾਂ ਬੇਨਤੀਆਂ ਕਰਦੇ ਰਹਿੰਦੇ ਨੇ, ਹੇ ਪ੍ਰਭੂ, ਸਾਨੂੰ ਆਪਣੇ ਚਰਨਾਂ ਦੇ ਨਾਲ ਜੋੜੀ ਰੱਖ, ਆਪਣੇ ਚਰਨਾਂ ਦੇ ਨਾਲ ਲਾਈ ਰੱਖ। ਜੋ ਹਰ ਕੰਤ ਮਿਲਾਈਆਂ, ਸੇ ਵਿਛੜ ਕਤੇ ਨਾ ਜਾਏ। ਜਿਸ ਜੀਵ ਰੂਪੀ ਇਸਤਰੀ ਨੂੰ ਪ੍ਰਭੂ ਖਸਮ ਮਾਲਕ ਨੇ ਆਪਣੇ ਚਰਨਾਂ ਦੇ ਨਾਲ ਮਿਲਾ ਲਿਆ, ਉਹ ਫਿਰ ਮਾਲਕ ਦੇ ਚਰਨਾਂ ਵਿੱਚੋਂ ਵਿਛੜ ਕੇ ਹੋਰ ਕਿਸੇ ਥਾਂ ਨਹੀਂ ਜਾਂਦੀਆਂ, ਕਿਉਂਕਿ ਉਹਨਾਂ ਨੂੰ ਪਤਾ ਲੱਗ ਜਾਂਦਾ, ਪ੍ਰਭ ਵਿਨ ਦੂਜਾ ਕੋ ਨਹੀਂ, ਨਾਨਕ ਹਰ ਸਰਣਾਏ। ਉਹਨਾਂ ਨੂੰ ਇਹ ਨਿਸ਼ਚਾ ਆ ਜਾਂਦਾ ਕਿ ਸਦੀਵੀ ਸੁੱਖ ਵਾਸਤੇ ਪ੍ਰਭੂ ਦੀ ਸ਼ਰਨ ਤੋਂ ਬਿਨਾਂ ਹੋਰ ਕੋਈ ਥਾਂ ਨਹੀਂ ਹੈ। ਉਹ ਸਦਾ ਪ੍ਰਭੂ ਦੀ ਸ਼ਰਨ ਦੇ ਵਿੱਚ ਜੀਵ ਰੂਪ ਇਸਤਰੀਆਂ ਜੁੜੀਆਂ ਰਹਿੰਦੀਆਂ। ਅੱਸੂ ਸੁਖੀ ਵਸੰਦੀਆਂ, ਜਿਨ੍ਹਾਂ ਮਇਆ ਹਰ ਰਾਏ। ਅੱਸੂ ਦੀ ਮਿੱਠੀ ਰੁੱਤ ਵਿੱਚ ਉਹ ਜੀਵ ਰੂਪ ਇਸਤਰੀਆਂ ਸੁੱਖ ਆਨੰਦ ਦੇ ਨਾਲ ਵਸਦੀਆਂ ਨੇ, ਜਿਨ੍ਹਾਂ ਉੱਤੇ ਪਰਮਾਤਮਾ ਦੀ ਕਿਰਪਾ ਹੁੰਦੀ। ਜਿਨ੍ਹਾਂ ਮਇਆ ਹਰ ਰਾਏ, ਹਰੀ ਪਰਮਾਤਮਾ ਦੀ ਕਿਰਪਾ ਦੇ ਨਾਲ ਹੀ ਇਹ ਅੰਦਰ ਦਾ ਸੁੱਖ ਆਨੰਦ ਪ੍ਰਾਪਤ ਹੋ ਸਕਦਾ। ਮਹਾ ਦਿਵਸ ਮੂਰਤ ਭਲੇ, ਜਿਨ ਕੋ ਨਦਰ ਕਰੇ। ਜਿਨ੍ਹਾਂ ਉੱਤੇ ਮਾਲਕ ਦੀ ਨਦਰ ਕਿਰਪਾ ਹੋਵੇ, ਉਹਨਾਂ ਲਈ ਇਹ ਮਹੀਨੇ, ਦਿਨ, ਇਹ ਪਲ ਆਨੰਦ ਵਾਲੇ, ਸੁੱਖ ਵਾਲੇ ਬਣ ਜਾਂਦੇ ਨੇ। ਇਹ ਸਾਰਾ ਕੁਝ ਉਸ ਮਾਲਕ ਦੀ, ਗੁਰੂ ਦੀ ਬਖਸ਼ਿਸ਼ ਦੇ ਨਾਲ ਪ੍ਰਾਪਤ ਹੁੰਦਾ ਹੈ। ਹੇ ਜੀਵ, ਉਸ ਮਾਲਕ ਅੱਗੇ ਸਦਾ ਹੀ ਬੇਨਤੀ ਕਰ। ਨਾਨਕ ਮੰਗੇ ਦਰਸ ਦਾਨ, ਕਿਰਪਾ ਕਰੋ ਹਰੇ। ਹੇ ਸਤਿਗੁਰ ਜੀ, ਸਾਡੇ ਹਿਰਦੇ ਘਰ ਦੇ ਵਿੱਚ ਦਰਸ਼ਨਾਂ ਦੀ ਪਿਆਸ ਜਗਾ ਦੇਵੋ, ਤਾਂ ਹੀ ਇਹ ਸਾਡਾ ਜੀਵਨ ਸਫਲ ਹੋਵੇਗਾ।
ਅੱਸੂ ਮਹੀਨੇ ਦੀ ਉਦਾਹਰਣ ਦੇ ਕੇ ਇਸ ਦੇ ਪਰਥਾਏ ਪੰਜਵੇਂ ਪਾਤਸ਼ਾਹ ਸਤਿਗੁਰ ਜੀ ਨੇ ਇਹ ਸਰਬ ਸਾਂਝਾ ਉਪਦੇਸ਼ ਬਖਸ਼ਿਸ਼ ਕੀਤਾ। ਸਾਰਿਆਂ ਦੇ ਵਾਸਤੇ ਇਹ ਮਹੀਨਾ ਸੋਭਨੀਕ, ਸੁਖਦਾਇਕ ਹੋਵੇ। ਸਤਿਗੁਰੂ ਜੀ ਸਾਰਿਆਂ ਦੀਆਂ ਝੋਲੀਆਂ ਭਰਨ, ਕਿਉਂਕਿ ਅਸਲ ਵਿੱਚ ਉਹੀ ਮਹੀਨਾ, ਉਹੀ ਦਿਨ, ਉਹੀ ਪਲ ਸੁਖਦਾਇਕ ਹੁੰਦਾ ਹੈ, ਸਫਲ ਹੁੰਦਾ ਹੈ, ਜਿਸ ਸਮੇਂ ਉਸ ਵਾਹਿਗੁਰੂ ਦੀ ਯਾਦ ਸਾਡੇ ਹਿਰਦੇ ਵਿੱਚ ਟਿਕਦੀ ਹੈ। ਸੋ ਵਾਹਿਗੁਰੂ ਕਿਰਪਾ ਕਰਨ, ਸਾਰਿਆਂ ਨੂੰ ਆਪਣੇ ਚਰਨਾਂ ਨਾਲ ਜੋੜਨ। ਵਿਚਾਰਾਂ ਦੀ ਸਾਂਝ ਪਾਉਂਦਿਆਂ ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।